ਉਹਨੂੰ ਫੜ।
ਹੂੰ।
ਦੇਖਦੇ ਆ ਉਧਰ ਮੈਂ ਜਾਂਦਾ ਪਿੱਛੇ।
ਪਿੱਛੇ ਕੀ ਕਰਨਾ?
ਹਾਂ,
ਉਹ ਸਾਰੇ ਪਿੱਛੇ ਬਹਿ ਗਏ, ਉਹ ਵੀ
ਉਹ ਇਦਾਂ ਹੀ ਹੈ ਇਹ ਸਭ। ਅੰਦਰ ਜਾਈਏ ਇਹਨਾਂ ਪੁਲਿਸ ਵਾਲਿਆਂ ਨਾਲ। ਆਹ ਜਾ ਅੰਦਰ।
ਉਹ ਨਹੀਂ, ਇਹਦੇ ਪਾਪਾ ਆ ਰਹੇ, ਉਹਨਾਂ ਨੂੰ ਨਾਲ ਲੈ ਕੇ ਜਾਊਂਗਾ ਜਿਹੜੇ ਰੂਮ 'ਚ ਰੁਕੀ।
ਹਾਂ,
ਰਾਜੇ ਨੂੰ ਪੁੱਛੀ, ਇਹਨੂੰ ਪਤਾ
ਉਹ ਕੀਤਾ ਸਣੀ ਬੁਲਾ ਰਹੇ।
ਜਿੱਦਾਂ ਤੜਫਦਾ ਸੀ ਮੈਂ, ਜਿੱਦਾਂ ਰੋਣਾ ਸੀ। 7 ਸਾਲ ਧੱਕੇ ਨਾਲ ਤੂੰ ਮੇਰੇ ਨਾਲ ਵਿਆਹ ਕਰਾਇਆ, ਧੱਕੇ ਨਾਲ, ਧੱਕੇ ਨਾਲ ਗਿਆ। ਹਾਂ, ਧੱਕੇ ਨਾਲ ਵਿਆਹ ਕਰਾਇਆ ਮੇਰੇ ਨਾਲ। ਅੱਛਾ, ਤੇਰੇ ਪਾਪਾ ਤੇ ਆਉਣਗੇ ਤੇ ਉਹਨਾਂ ਨੂੰ ਦੱਸਦਾ ਮੈਂ।
ਉਹ ਤੋੜੋ ਅੱਗੇ ਕਰੋ ਇਹਨੂੰ, ਅੱਗੇ ਤੋਂ।
ਛੇਤੀ ਛੇਤੀ ਹੋਟਲਾਂ 'ਚ ਉੱਥੇ ਉਹ ਕਹਿੰਦਾ ਰੋਜ਼ ਕੁੱਤੀ ਕਰੀ ਹੁੰਦੀ ਆ। ਕੋਈ ਕਹਿੰਦਾ, ਮੈਨੂੰ ਦੱਸਦਾ ਪਿਆ। ਮੈਂ ਬਾਬਾ ਦੀਪ ਸਿੰਘ ਜੀ, ਮੈਨੂੰ ਪਤਾ ਹੀ ਪ੍ਰਤੱਖ ਦਿਖਣਾ, ਮੈਨੂੰ ਪ੍ਰਤੱਖ ਦਿਖ ਗਿਆ। ਮੈਂ ਕਹਿੰਦਾ ਸ਼ੁਕਰ ਮੇਰੇ ਮਾਲਕ ਦਾ ਬਾਬਾ ਦੀਪ ਸਿੰਘ ਜੀ ਦਾ। ਮੈਂ ਇੰਨਾ ਰੋ ਰੋ ਕੇ ਕਹਿੰਦੇ ਨਾ ਮੈਨੂੰ ਪ੍ਰਤੱਖ ਦਿਖੇ, ਮੈਨੂੰ ਪ੍ਰਤੱਖ ਦਿਖ ਗਿਆ। ਗੱਲ ਤੇ ਇਲਜ਼ਾਮ ਤੂੰ ਹੋਟਲ ਤੇ ਕਰਦੀ ਕੀ ਪਈ ਆ? ਆਪੇ ਉੱਥੇ ਆਊਗਾ, ਉਹਨੂੰ ਲਗਾਣੀ ਮੈਂ, ਉਹਨੂੰ ਲਗਾਣੀ।
ਚਾਬੀ ਤੂੰ ਹੀ ਫੜ ਲਓ ਤਾਂ ਨਾ ਥੋੜੀ
ਜਾਤੀ ਮੈਨੂੰ ਫੜਾ, ਮੈਂ ਦੇਖਦਾ
ਹੁਣ ਡੈਡੀ ਰੁਕ ਜਾ, ਰੁਕ ਜਾ, ਕੋਈ ਨਹੀਂ ਹੋਇਆ ਕੀ ਫਿਰ?
ਹੋਣਾ ਕੀ ਆ। ਵਿਆਹ ਇਹਨਾਂ ਕਰਾਇਆ, ਬਾਹਰ ਜਾਸੀ ਕਰਦੀ ਫਿਰਦੀ ਆ।
ਬਣਾਉਣੀ ਆ ਹੈ ਬਾਈ ਠੀਕ।
ਉਹਦੇ ਬੰਦੇ ਆਸੇ ਤੇ ਤਮਾਸ਼ਾ ਬਣਾ ਰਹੇ।
ਮੀਡੀਆ ਨੂੰ ਨਹੀਂ ਬੁਲਾਇਆ, ਵਾਈਫ ਆ ਉਹਦੀ, ਵਾਈਫ ਹੋਟਲ ਵਾਲੀ ਵਾਲੇ ਪੂਰਾ ਸਾਥ ਦਿੰਦੇ, ਹੋਟਲ ਵਾਲੇ ਸਾਥ ਦਿੰਦੇ ਪੂਰਾ।
ਆ ਵੀ ਬਣਾਈ ਚੱਲ, ਆ ਵੀ ਬਣਾਈ ਚੱਲ।
ਮੀਡੀਆ ਆ ਰਿਹਾ ਇੱਥੇ, ਉੱਤੇ ਚਲਾਉ ਤੈਨੂੰ ਮੈਂ, ਤੂੰ ਦੇਖਿਆ ਨਹੀਂ ਮੈਨੂੰ।
ਹੂੰ।
ਜਿਹੜਾ ਨਾਲ ਉਹ ਕਿੱਥੇ?
ਅੰਦਰ ਹੀ ਆ।
ਫੜੋ ਉਹਨੂੰ ਵੀ।
ਉਹ ਨਿਕਲਦਾ ਨਹੀਂ, ਹੋਟਲ ਬਾਹਰ ਵੀ ਨਾਲ ਰਲ ਜਾਂਦੇ ਨੇ।
ਤੁਸੀਂ ਹੋਟਲ ਦੀ ਬਾਹਰ ਵੀਡੀਓ ਰੱਖੋ ਨਾ ਬਣਾ ਕੇ, ਇੱਕ ਕੈਮਰਾ ਉੱਤੇ ਲਾਓ।
ਹਾਂ।
ਚੀਟ ਕਰਦੀ ਪਈ ਭਾਜੀ, ਚੀਟ ਕਰਦੀ ਪਈ ਆ ਹੋਟਲ ਦੇ ਵਿੱਚ, ਕਹਿੰਦਾ ਵੀਡੀਓ। ਬਸ ਹੋ ਜਾ, ਬਸ ਹੋ ਜਾ। ਮੈਂ ਫੇਰ ਕਹਿਣਾ ਸਾਰਿਆਂ ਨੂੰ ਥੱਪੜ ਮਾਰਨਾ, ਕੁੜੀ ਦਾ ਹੱਥ ਚੱਕਦਾ।
ਕੀ?
ਮੈਂ ਤੜਫ ਰਿਹਾ ਸੀ 3 ਮਹੀਨੇ ਤੋਂ।
ਉਹ ਕੁਛ ਨਹੀਂ ਕਹਿੰਦੇ, ਰੋਡ ਸਾਰਾ ਇਕੱਠਾ ਹੋਇਆ ਪਿਆ, ਆਉਂਦੇ ਪਿਆ ਘਰ ਦੇ।
ਨਾ ਵੀਡੀਓ ਬਣਾ
ਹੂੰ।
ਆ ਜਾ, ਤੂੰ ਗਲਤ ਨਹੀਂ ਹੁੰਦੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਕੀ ਹਸਪੀਟਲ ਚੈੱਕ ਕਰਾਉਣਾ। ਤੂੰ ਰਹਿਣ ਦੇ, ਪਾਸੇ ਹੋ। ਆਣਾ ਦੇ ਉਹਨਾਂ ਨੂੰ, ਮੈਂ ਆਣਾ ਦੇ ਉਹਨਾਂ ਨੂੰ ਇੱਥੇ ਥੱਪੜ ਮਾਰ
ਇਹਨਾਂ ਨੂੰ ਤੋਰ ਦੋ ਕਮ ਸੇ ਕਮ ਆਟੋ ਵਾਲਿਆਂ ਨੂੰ, ਇਹਨਾਂ ਨੂੰ ਤੋਰੋ ਅੱਗੇ, ਜਾਮ ਲੱਗ ਜਾਣਾ ਇੱਥੇ।
ਮੈਂ ਆਪ ਨੂੰ ਮੈਂ ਤੇ ਮੇਰਾ ਆ ਦੇ ਦੇ
ਉਹ ਇੱਥੇ ਜਾਮ ਲਾਉਣਾ ਜੀ, ਦੇਖਦੇ ਪਏ ਆ ਤਾਂ ਜਾਮ ਲੱਗ ਜਾਣਾ ਜੀ।
ਜੀਤੇ ਭਾਈ।
ਵੀ ਨਹੀਂ ਸੀਗਾ ਕਿ
आप लोग दोनों आदमी नीचे आइए।
ਤੁਹਾਨੂੰ ਤੁਹਾਨੂੰ ਬਾਈ ਜੀ ਪਤਾ ਨਾ ਉਹ ਮੈਰਿਡ ਹੈ, ਤੁਹਾਨੂੰ ਪਤਾ ਹੈ ਨਾ ਮੈਰਿਡ ਹੈ ਉਹ।
जो भी है आप लोग थाने में जाके आप यहाँ पे होटल में
ਭਾਜੀ ਮੇਰੀ ਗੱਲ ਵੀਰੇ ਸੁਣੋ, ਮੇਰੀ ਗੱਲ ਸੁਣੋ, ਮੈਰਿਡ ਹੈਗੀ ਹੈ, ਮੈਂ ਤੁਹਾਡੀ ਗੱਲ ਸਮਝਦਾ, ਬਟ ਮੈਂ ਵੀ ਤਾਂ ਮੈਨੂੰ ਪਤਾ ਮੇਰਾ ਗਲਤ ਕੋਈ ਇੰਟੈਂਸ਼ਨ ਜਾਂ ਗਲਤ ਹੈ ਨਹੀਂ।
ਹਾਂਜੀ ਹਾਂਜੀ। ਹੂੰ। ਬਾਈ ਗੱਲ ਤਾਂ ਟੈਨਸ਼ਨ, ਇੱਥੇ ਤੂੰ ਕੀਰਤਨ ਕਰਨ ਆਇਆ ਫਿਰ?
ਬਈ ਮੇਰੀ ਗੱਲ ਸੁਣ, ਮੈਂ ਕੀਰਤਨ ਨਹੀਂ ਕਰਨ ਆਇਆ।
ਹੈਂ? ਕੀ ਕਰਨ ਆਇਆ ਫਿਰ ਇੱਥੇ?
ਮੇਰੀ ਗੱਲ
ਉਹਨੂੰ ਬਾਹਰ ਬੁਲਾ ਉਹਨੂੰ।
ਉਹ ਯਾਰ ਮੇਰੀ ਗੱਲ ਸੁਣ, ਇੱਦਾਂ ਜਿੱਦਾਂ ਤੂੰ ਫਿਰ ਇਹ ਮੇਰੀ ਗੱਲ ਸੁਣ ਲੈ, ਫਿਰ ਤਾਂ ਮੈਂ ਵੀ ਚੱਲ ਜਾਊਂਗਾ ਫਿਰ, ਦੇਖ ਲੈ ਜੇ ਤੂੰ ਏਦਾਂ ਕਰਨੀ ਹੈ।
ਬਾਈ ਜੀ ਮੇਰੀ ਗੱਲ ਸੁਣ ਵੀਰੇ, ਮੇਰੀ ਗੱਲ ਸੁਣ ਬਾਈ ਜੀ। ਕੋਈ ਗੱਲ ਨਹੀਂ, ਚੱਲ ਜਾਓ ਭਾਜੀ ਫਿਰ ਤੁਸੀਂ ਚੱਲ ਬੁਲਾ ਲਓ, ਕੋਈ ਗੱਲ ਨੀ, ਮੈਂ
ਤੂੰ ਪਹਿਲੀ ਗੱਲ ਸੁਣ ਪਹਿਲੇ, ਤੂੰ ਬੁਲਾਇਆ ਫਿਰ ਇਹ ਉਲਟੀ ਕਾਰਵਾਈ ਕਰਾਇਆ।
लेके आ रहे हैं तो
ਖੜਾ ਭਾਜੀ, ਖੜਾ ਇੱਥੇ, ਇੱਥੇ ਹੀ ਖੜਾ ਵੀਰੇ, ਇੱਥੇ ਹੀ ਖੜਾ ਮੈਂ,
ਠੀਕ ਹੈ, ਸ਼ਾਂਤੀ
शांति से
ਇੱਥੇ ਹੀ ਖੜਾ, ਸ਼ਾਂਤੀ ਹੈ।
ਸ਼ਾਂਤੀ ਘਰ ਅਗਲਿਆਂ ਦਾ ਯਾਰ ਉਹ ਖਰਾਬ ਹੋ ਰਿਹਾ, ਜਾਂ ਤੈਨੂੰ ਕਹਿੰਦਾ ਵੀ ਹੇਠਾਂ ਕੱਢ, ਅਸੀਂ ਜਾ ਰਹੇ ਹਾਂ,
आप
ਠੀਕ ਹੈ ਵੀਰੇ, ਮੈਂ ਖੜਾ ਇੱਥੇ, ਕੋਈ ਗੱਲ ਨਹੀਂ।
ਤੂੰ ਫੇਰ ਉੱਪਰ ਆ ਗਿਆ।
एक काम कीजिए, आप उनको बुलाइए, नीचे चलिए। जो भी है थाने में बात कर लीजिए।
ਬੁਲਾ ਲਓ, ਬਾਹਰ
जो भी आपकी इनकी प्रॉब्लम है वो पुलिस में आप लोग अपना कर लीजिए, यहाँ पे हंगामा नहीं होगा।
ਆਕਾਂਸ਼ੀ,
हमारी अपनी
ਬੁਲਾ ਲਓ, ਬੁਲਾ ਲਓ।
ਪਤਾ ਕੀ ਚੱਕਰ ਹੈ?
सारी
ਦੇਖੋ, ਤੁਹਾਡੇ ਜੇ ਇੱਦਾਂ ਦੀ ਚੱਕਰ ਹੈ, ਤੁਹਾਡਾ ਪਰਿਵਾਰ ਹੈ, ਫੈਮਿਲੀ ਹੈ, ਮੈਂ ਝੂਠ ਨਹੀਂ ਕਹਿੰਦਾ, ਇੱਦਾਂ ਦਾ ਕੁਝ ਵੀ ਦੇਖੋ ਗਲਤ ਨਹੀਂ ਹੈ ਜਿੱਦਾਂ ਦਾ ਸਮਝ ਰਹੇ ਹੋ।
ਬਾਈ ਜੀ ਸਭ ਪਤਾ ਹੈ, ਕੋਈ ਗੱਲ ਨਹੀਂ, ਤੁਸੀਂ ਸਫਾਈਆਂ ਨਾ ਦਿਓ,
ਮੈਂ ਜੇ
ये सब
ਤੁਸੀਂ ਬੁਲਾ ਲਓ,
ਤੁਸੀਂ ਆਪਣੇ ਜੇ ਤੁਹਾਡਾ ਪਰਿਵਾਰ ਹੀ ਹੈ, ਤੁਸੀਂ ਗਲਤ ਸਮਝ ਰਹੇ ਹੋ। ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਕੁਛ ਵੀ ਜਿੱਦਾਂ ਵੀ ਹੈ, ਸਾਰੀ ਤਲਾਸ਼ੀ ਵੀ, ਚੈਕਿੰਗ ਵੀ, ਜਿੱਦਾਂ ਵੀ ਕਰ ਲਓ, ਜੇ ਤੁਹਾਨੂੰ ਗਲਤ ਲੱਗੇ ਤਾਂ ਤੁਸੀਂ ਕਰੋ ਨਾ ਯਾਰ।
ਕੋਈ ਗੱਲ ਨਹੀਂ, ਬੁਲਾ ਲਾ ਵੀਰੇ ਉਹਨੂੰ, ਬੁਲਾ ਲਓ, ਕੋਈ ਗੱਲ ਨਹੀਂ।
आप।
ਲੱਗੀ ਹੈ ਗੰਦੀ ਔਰਤ, ਇਹਦੇ ਪਿਓ ਨੂੰ ਬੁਲਾਓ ਭਾਜੀ।
ਮੀਡੀਆ ਤੋਂ ਫੋਨ ਕੀਤਾ ਕਿਹਨੇ ਕੀਤਾ ਸੀ ਬਾਈ? ਸੁਸ਼ੀਲ ਮਚਾਨ ਨੂੰ ਫੋਨ ਕੀਤਾ ਕਿਸੇ ਨੇ? ਨਿੱਕੀ ਚੱਕਰ ਕੀ ਮੀਆਂ ਬੀਬੀ ਸੁਸ਼ੀਲ ਮਚਾਨ
ਕੀ ਨਾਂ ਸੀਗਾ? ਰਣਜੀਤ ਸਿੰਘ, ਰਣਜੀਤ ਸਿੰਘ ਹੋਣਾ।
ਇਹ ਮੀਆਂ ਬੀਬੀ ਆ, ਤੇ ਫਿਰ ਰੋਲਾ ਕੀ ਹੁਣ?
ਹਾਂਜੀ, ਹਸਬੈਂਡ ਵਾਈਫ। ਉਹਨੇ ਹੋਟਲ ਤੋਂ ਫੜ ਲਈ ਕਿਤੇ ਮੁੰਡਿਆਂ ਨੇ।
ਮੁੰਡੇ ਨੇ ਫੜ ਲਈ। ਮੁੰਡਾ ਕਿੱਥੇ ਜਿਹੜਾ ਅੰਦਰ ਆ?
ਅੰਦਰ ਹੀ ਆ। ਹੋਟਲ ਵਾਲੇ ਨੇ ਸ਼ੋਅ ਕਰਾ ਰਹੇ, ਦਰਵਾਜ਼ੇ ਲਾ ਲਏ, ਕੁੰਡੇ ਲਾ ਲਏ ਉਹਨਾਂ ਨੇ।
ਤੇ ਫਿਰ ਤਾਂ ਹੀ ਕਹਿ ਰਹੇ ਆ
ਉਹ ਐਕਟਿਵਾ ਚਾਬੀ ਨਹੀਂ ਦੇ ਰਿਹਾ, ਉਹ ਕਹਿੰਦੀ ਮੈਂ ਚੱਲ ਜਾਣਾ, ਇਹਦੇ ਘਰਦਿਆਂ ਨੂੰ ਬੁਲਾਇਆ।
ਤੇ ਆ ਨਹੀਂ ਦੇ ਰਹੀ ਹੈਗੀ। ਮੁੰਡਾ ਬਾਈਟ ਦੇ ਦੂਗਾ? ਮੁੰਡਾ ਬਾਈਟ ਦੇ ਦੂਗਾ?
ਕੀ ਮਤਲਬ?
ਮਤਲਬ ਬਾਈਟ,
ਬਾਈਟ ਕੀ ਮਤਲਬ?
ਮਤਲਬ ਵੀ ਕੀ ਗੱਲਬਾਤ ਹੋਈ ਆ, ਕਿਉਂ ਆ ਵੀ ਕਰਨਾ ਇਹਨਾਂ ਨੇ ਆਪਣਾ ਵੀ ਜੱਗ ਜ਼ਾਹਰ ਕਿ ਨਹੀਂ ਏਦਾਂ ਹੀ ਫੋਨ ਹੈ।
ਨਹੀਂ, ਖਤਮ ਕਰਨਾ ਕਹਿੰਦੇ, ਡਿਵੋਰਸ ਦੇਣਾ। ਉਹ ਤਦੇ ਹੀ ਉਹਨੂੰ ਫੜ ਕੇ ਰੱਖਿਆ ਨਾ।
ਫਾਦਰ ਆਲਾ ਦੇ, ਫਾਦਰ ਨੂੰ ਆਲਾ ਦੇ।
ਮੁੰਡਾ ਕਢਾਊਗਾ ਅੰਦਰੋਂ, ਮੁੰਡਾ ਮੀਡੀਆ ਵਾਲਾ।
ਕੋਈ ਗੱਲ ਨਹੀਂ, ਆਪਾਂ ਉਹ ਮੁੰਡਾ ਨੀ ਕਢਾਊਗਾ, ਉਹ ਆਇਆ ਨਾਲ, ਉਹ ਪੁੱਛ ਰਿਹਾ, ਕਹਿੰਦਾ ਕੱਢੋ ਉਹਨੂੰ ਬਾਹਰ।
ਹੂੰ ਹੂੰ।
ਦੇਖਦੇ ਆ ਉਧਰ ਮੈਂ ਜਾ ਪਿੱਛੇ।
ਪਿੱਛੇ ਕੀ ਕਰਨਾ?
ਹਾਂ,
ਉਹ ਸਾਰੇ ਪਿੱਛੇ ਬਹਿ ਗਏ, ਉਹ ਵੀ ਮੀਡੀਆ ਥੋੜਾ।
ਉਹ ਇਦਾਂ ਹੀ ਹੈ ਇਹ ਸਭ।
ਅੰਦਰ ਜਾਈ ਇਹਨਾਂ ਪੁਲਿਸ ਵਾਲਿਆਂ ਨਾਲ। ਹਾਂ, ਜਾ ਅੰਦਰ।
ਉਹ ਨਹੀਂ, ਇਹਦੇ ਪਾਪਾ ਆ ਰਹੇ, ਉਹਨਾਂ ਨੂੰ ਨਾਲ ਲੈ ਕੇ ਜਾਊਂਗਾ ਜਿਹੜੇ ਰੂਮ ਤੇ ਰੁਕੀ।
ਹਾਂ।
ਰਾਜੇ ਨੂੰ ਪੁੱਛੀ, ਇਹਨੂੰ ਪਤਾ।
ਉਹ ਕੀਤਾ ਸਣੀ ਬੁਲਾ ਰਿਹਾ।
ਜਿੱਦਾਂ ਤੜਫਦਾ ਸੀ ਮੈਂ, ਜਿੱਦਾਂ ਰੋਣਾ ਸੀ। 7 ਸਾਲ ਧੱਕੇ ਨਾਲ ਤੂੰ ਮੇਰੇ ਨਾਲ ਵਿਆਹ ਕਰਾਇਆ, ਧੱਕੇ ਨਾਲ, ਧੱਕੇ ਨਾਲ ਗਿਆ। ਹਾਂ, ਧੱਕੇ ਨਾਲ ਵਿਆਹ ਕਰਾਇਆ ਮੇਰੇ ਨਾਲ। ਅੱਛਾ, ਤੇਰੇ ਪਾਪਾ ਤੇ ਆਉਣਗੇ
ਉਹ ਤੋੜੋ ਅੱਗੇ ਕਰੋ ਇਹਨੂੰ, ਅੱਗੇ ਤੋਂ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਹਰ ਸਮੇਂ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ ਅਤੇ ਇਸ ਮੌਕੇ ਵੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਫੈਲ ਰਹੀ ਹੈ, ਜੋ ਕਿ ਲੁਧਿਆਣੇ ਦੀ ਹੈ, ਜਿੱਥੇ ਕਿ ਇੱਕ ਪਤੀ ਵੱਲੋਂ ਆਪਣੀ ਪਤਨੀ ਨੂੰ ਕਿਸੇ ਗੈਰ ਨਾਲ ਹੋਟਲ ਦੇ ਵਿੱਚ ਰੰਗੇ ਹੱਥੀਂ ਫੜਿਆ ਗਿਆ ਤੇ ਜਿਸ ਤੋਂ ਬਾਅਦ ਮੌਕੇ ਤੇ ਕਾਫੀ ਹਾਈ ਵੋਲਟੇਜ ਡਰਾਮਾ ਹੋਇਆ ਤੇ ਇਸ ਮੌਕੇ ਤੇ ਜੋ ਪਤੀ ਹੈ ਉਸ ਦੇ ਗਲ ਵੀ ਪਤਨੀ ਪੈਂਦੀ ਹੋਈ ਦਿਖਾਈ ਦਿੱਤੀ ਤੇ ਇਸ ਨੌਜਵਾਨ ਨੇ, ਜਿਸ ਦੀ ਪਤਨੀ ਹੋਟਲ ਦੇ ਵਿੱਚ ਮੌਜੂਦ ਸੀ, ਉਸ ਨੇ ਆਪਣੇ ਸਹੁਰੇ ਪਰਿਵਾਰ ਨੂੰ ਵੀ ਮੌਕੇ ਤੇ ਬੁਲਾ ਲਿਆ ਅਤੇ ਨਾਲ ਹੀ ਉਸ ਦਾ ਕਹਿਣਾ ਸੀ ਕਿ ਉਸ ਨੇ ਡਿਵੋਰਸ ਲੈਣਾ ਹੈ ਹੁਣ ਆਪਣੀ ਪਤਨੀ ਤੋਂ। ਤੇ ਤੁਸੀਂ ਪੂਰੀ ਵੀਡੀਓ ਦੇਖ ਹੀ ਲਈ ਹੈ ਦੋਸਤੋ, ਇਸ ਮਾਮਲੇ ਤੇ ਤੁਸੀਂ ਕੀ ਕਹਿਣਾ ਚਾਹੋਗੇ? ਜ਼ਰੂਰ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸ਼ੇਅਰ ਕਰਕੇ ਜਾਣਾ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਸ ਨੌਜਵਾਨ ਨੂੰ ਡਿਵੋਰਸ ਲੈਣਾ ਚਾਹੀਦਾ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਜ਼ਰੂਰ ਟਾਈਪ ਕਰਨਾ ਅਤੇ ਇਸ ਮਾਮਲੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਉਹ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਸ਼ੇਅਰ ਕਰਕੇ ਜਾਣਾ, ਕਿਉਂਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਕਾਫੀ ਜ਼ਿਆਦਾ ਸਾਹਮਣੇ ਆ ਰਹੀਆਂ ਨੇ। ਤੇ ਇਸ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦੇਣਾ ਤੇ ਹੋਰ ਤਾਜ਼ਾ ਅਪਡੇਟਸ ਦੇ ਲਈ ਬਣੇ ਰਹਿਣਾ UnlimitedGyan ਦੇ ਨਾਲ। ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਧੰਨਵਾਦ।